ਮੈਮ, ਕੀ ਦੇਖਦੇ ਹੋ, canada 'ਚ ਇੱਕ ਤਾਂ ਵੈਸੇ ਵੀ ਸਟੂਡੈਂਟ ਜਾਣੇ ਘੱਟ ਹੋਏ ਹੋਏ ਆ, ਇੰਟਰਸਟ ਘੱਟ ਦਿਖਾ ਰਿਹਾ ਖਾਸ ਤੌਰ ਤੇ canada ਦੇ ਲਈ, ਤੇ ਦੂਜੇ ਪਾਸੇ canada ਵੱਲੋਂ ਇਸ ਤਰ੍ਹਾਂ ਦੀਆਂ ਆਏ ਦਿਨ ਨਵੀਆਂ-ਨਵੀਆਂ ਬਿਆਨਬਾਜ਼ੀਆਂ ਆਉਣੀਆਂ ਕਿ canada ਜਿਹੜੇ ਵਾਪਸ ਭੇਜੂਗਾ ਜਿਹੜੇ ਉੱਥੇ ਪਹੁੰਚੇ ਹੋਏ ਨੇ, ਜਾਂ ਵਰਕ ਵੀਜ਼ਾ ਨਹੀਂ ਦਊਗਾ, PR ਦੇ ਵਿੱਚ ਐਂਟਰਟੇਨ ਨਹੀਂ ਕਰੂਗਾ। ਕਿਵੇਂ ਦੇਖਦੇ ਹੋ ਇਹ ਬਿਆਨ ਨੂੰ ਤੁਸੀਂ?
ਸਰ, ਦੇਖੋ, ਕੋਈ ਵੀ ਕੰਟਰੀ, ਭਾਵੇਂ ਉਹ ਸਾਡੀ ਆਪਣੀ ਕੰਟਰੀ ਕਿਉਂ ਨਾ ਹੋਵੇ, ਕੋਈ ਵੀ ਇਲੀਗਲੀ ਜੇ ਕਿਸੇ ਕੰਟਰੀ ਦੇ ਵਿੱਚ ਐਂਟਰ ਹੁੰਦਾ ਹੈ ਤੇ ਗਵਰਨਮੈਂਟ ਨੂੰ ਇਸ ਚੀਜ਼ ਦਾ ਇਹ ਸੀਰੀਅਸਲੀ ਇੱਕ ਕੰਸਰਨ ਵਾਲਾ ਹੀ ਏਰੀਆ ਹੈ ਜਿਹਦੇ ਵਿੱਚ ਸਾਰੇ ਹੀ ਨੂੰ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ। ਜਿਵੇਂ ਤੁਸੀਂ ਸ਼ੋਅ ਤੋਂ ਪਹਿਲਾਂ ਵੀ ਮੈਨੂੰ ਵੀਡੀਓ ਦਿਖਾਈ ਕਿ ਕਿੱਦਾਂ ਉਹ ਗੱਲ ਕਰ ਰਹੇ ਨੇ ਕਿ ਮੈਂ ਇੱਕ ਇਮੀਗ੍ਰੈਂਟ ਪੈਰੈਂਟਸ ਦੀ ਕੁੜੀ ਹਾਂ ਤੇ ਮੈਨੂੰ ਪਤਾ ਹੈ ਕਿ ਇਲੀਗਲ ਇਮੀਗ੍ਰੈਂਟਸ ਕਰਕੇ ਜਿਹੜੇ ਫਾਲਤੂ ਦੇ ਖਰਚੇ ਜਿਹੜੇ ਆ ਇਮੀਗ੍ਰੈਂਟਸ ਦੇ ਟੈਕਸਸ ਦੇ ਵਿੱਚੋਂ, ਉਹਨਾਂ ਨੂੰ ਪ੍ਰਿਵਿਲੇਜ ਦਿੱਤੀ ਜਾਂਦੀ ਹੈ। ਇਸ ਕਰਕੇ ਜਿਹੜੇ ਲੀਗਲੀ ਬੰਦੇ ਉੱਥੇ, ਜਿਹੜੇ ਇੱਥੋਂ ਇੰਨੀ ਮਿਹਨਤ ਕਰਕੇ ਜਾ ਰਹੇ ਨੇ, ਆਪਣੀ ਹਾਰਡ ਮਨੀ ਉੱਥੇ ਖਰਚ ਕਰਦੇ ਆ, ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਭੇਜਦੇ ਆ, ਉਸ ਤੋਂ ਬਾਅਦ ਉਹਨਾਂ ਦੀ PR ਹੁੰਦੀ ਹੈ ਤੇ ਉਹਨਾਂ ਦੀ ਜਿਹੜੀ ਇਨਕਮ ਹੈ, ਉਹਨਾਂ ਦੇ ਟੈਕਸਸ ਤੇ ਬਹੁਤ ਸਾਰੀ ਇੱਦਾਂ ਦੀ ਚੀਜ਼ਾਂ ਹੁੰਦੀਆਂ ਜੋ ਕਿ ਇਲੀਗਲ ਲੋਕੀ ਫਾਇਦਾ ਚੱਕਦੇ ਆ। ਤੇ ਇਸੇ ਕਰਕੇ ਅਸੀਂ ਹਮੇਸ਼ਾ ਇੱਕ ਸਲਾਹ ਦਿੰਦੇ ਹਾਂ ਕਿ ਅਸੀਂ ਪਹਿਲਾਂ ਜਾਣ ਤੋਂ ਪਹਿਲਾਂ ਜਲਦੀ ਨਹੀਂ ਕਰਨੀ ਚਾਹੀਦੀ ਕਿ ਜੀ ਮੈਂ ਤਾਂ ਐਦਾਂ ਪਹੁੰਚ ਜੂੰਗਾ, ਮੈਂ ਤਾਂ ਡੋਂਕੀ ਲਾ ਕੇ ਪਹੁੰਚ ਜਾਣਾ। ਇਹ ਉਹਨਾਂ ਬੱਚਿਆਂ ਦਾ ਹਾਲ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉੱਥੇ ਜਾ ਕੇ ਕੀ ਹੋਏਗਾ। ਇਹ ਕੋਈ ਵੀ ਕੰਟਰੀ ਹੈ, ਆਪਾਂ ਜੇ US ਦੀ ਗੱਲ ਕਰੀਏ, ਉੱਥੇ ਵੀ ਰੋਜ਼ ਬਿਆਨ ਆ ਰਹੇ ਹੈ ਕਿ ਜਿੰਨੇ ਵੀ ਇਲੀਗਲ ਇਮੀਗ੍ਰੈਂਟਸ ਹੈ, ਅਸੀਂ ਉਹਨਾਂ ਨੂੰ ਡਿਪੋਰਟ ਕਰਾਂਗੇ। ਐਂਡ ਜਦੋਂ ਇੱਕ ਵਾਰੀ ਵੀ ਕਿਸੇ ਕੈਂਡੀਡੇਟ ਦਾ ਡਾਟਾ ਇਲੀਗਲ ਇਮੀਗ੍ਰੈਂਟ ਦੇ ਵਿੱਚ ਐਂਟਰ ਹੋ ਜਾਂਦਾ ਹੈ, ਉਹ ਕਿਸੇ ਹੋਰ ਕੰਟਰੀ ਅਪਲਾਈ ਕਰਨ ਦੇ ਲਈ ਵੀ ਐਲੀਜੀਬਲ ਨਹੀਂ ਰਹਿੰਦਾ। ਤੇ ਇਹ ਆਪਾਂ ਨੂੰ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ ਹੈ। ਤੇ ਰਹੀ ਗੱਲ PR ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ, ਰੋਜ਼ ਜਿਹੜੇ ਨਵੇਂ ਬਿਆਨ ਆ ਰਹੇ ਹੈ, ਤੇ we should not focus on negative publicity. Positive ਵੀ ਬਹੁਤ ਕੁਝ ਆ ਰਿਹਾ ਹੈ, ਜਿਵੇਂ ਨਵਾਂ ਪ੍ਰੋਗਰਾਮ ਨੈਨੀ ਦਾ ਆਪਾਂ ਲਾਸਟ ਟਾਈਮ ਵੀ ਡਿਸਕਸ ਕੀਤਾ ਸੀ ਕਿ ਹਾਲੇ ਤੱਕ ਡੇਟ ਨਹੀਂ ਆਈ, ਜੋ ਕਿ ਜਨਵਰੀ ਦੇ ਵਿੱਚ ਐਕਸਪੈਕਟਡ ਸੀਗਾ ਕਿ ਓਪਨ ਹੋ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਫਾਈਲ ਪੁੱਟ ਕਰਾਂਗੇ, ਬਟ ਉਹਨਾਂ ਨੇ ਹੁਣ ਡੇਟ ਜਿਹੜੀ ਹੈ ਫਾਈਨਲ ਕਰ ਦਿੱਤੀ ਗਈ ਹੈ। 31 ਮਾਰਚ 2025 ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ, ਇਹ ਓਪਨ ਹੋਣ ਜਾ ਰਿਹਾ ਹੈ। ਤੇ ਇਹ ਬਹੁਤ ਹੀ ਵਧੀਆ ਓਪਰਚੁਨਿਟੀ ਹੈ ਉਹਨਾਂ ਕੈਂਡੀਡੇਟਸ ਲਈ ਜਿਨ੍ਹਾਂ ਦਾ ਸਕੋਰ 4.5 ਬੈਂਡ ਤੋਂ ਉੱਤੇ ਨਹੀਂ ਜਾ ਰਿਹਾ ਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਤਿਨ ਗੱਲ ਕਰ ਰਿਹਾ।
ਹਾਂਜੀ ਜਤਨ ਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
ਸਰ, ਮੇਰੀ ਏਜ 29 ਹੈ ਤੇ ਮੈਂ ਹੋਟਲ ਦਾ ਕੋਰਸ ਕੀਤਾ ਹੋਇਆ।
ਹੋਟਲ?
ਹਾਂਜੀ ਸਰ, ਹੋਟਲ ਲਾਈਨ ਦੇ ਵਿੱਚ ਮੈਂ ਵੇਟਰ ਦਾ ਵਰਕ ਕਰਦਾ ਰਾਈਟ now.
Okay, ਤੇ ਆਇਲਸ ਅਪੀਅਰ ਕੀਤਾ ਹੈ ਤੁਸੀਂ?
ਮੈਮ, ਆਇਲਸ ਅਜੇ ਤੱਕ ਤਾਂ ਵੀ ਨਹੀਂ ਕੀਤਾ ਮੈਂ ਅਪੀਅਰ।
ਓਕੇ, ਕੀ ਪਲਾਨ ਕਰ ਰਹੇ ਹੋ ਤੁਸੀਂ?
ਮੈਮ, ਮੇਰਾ canada ਬਣ ਸਕਦਾ ਵੈਸੇ ਮੈਮ?
canada ਬਿਲਕੁਲ ਬਣ ਸਕਦਾ ਹੈ, ਬਿਲਕੁਲ ਬਣ ਸਕਦਾ ਹੈ।
ਡਿਪਲੋਮਾ ਕੀਤਾ ਹੋਇਆ।
ਸਰ, ਕੀ ਸੋਚ ਰਹੇ ਹੋ ਤੁਸੀਂ, ਸਟੱਡੀ ਕਰਨਾ ਹੈ ਕਿ ਵਰਕ ਪਰਮਿਟ ਅਪਲਾਈ ਕਰਨਾ ਹੈ ਤੁਸੀਂ?
ਮੈਮ, ਵਰਕ ਪਰਮਿਟ ਦੇ regarding ma'am.
Okay, definitely you can apply and ਇਹਦੇ ਵਿੱਚ ਸਾਡੇ ਕੋਲ ਮੈਂ ਰੈਕਮੈਂਡ ਕਰਾਂਗੀ ਕਿਉਂਕਿ as per the new rules hospitality ਜਿਹੜੀ ਇੰਡਸਟਰੀ ਹੈ, ਉਹਨਾਂ ਨੂੰ PR ਦੇ ਵਿੱਚ ਬਾਹਰ ਕੱਢ ਦਿੱਤਾ ਗਿਆ ਹੈ LMIA basis ਤੇ। ਤੇ I will recommend you ਕਿ ਤੁਸੀਂ RNIP ਦੇ ਥਰੂ ਜਾਂ ਫਿਰ ਐਟਲਾਂਟਿਕ ਪ੍ਰੋਗਰਾਮ ਦੇ ਥਰੂ ਹੀ ਆਪਣੀ ਜਿਹੜੀ ਪ੍ਰੋਫਾਈਲ ਹੈ ਉਹਨੂੰ ਲੌਜ ਕਰਵਾਓ ਤੇ ਤੁਸੀਂ ਥਰੂ ਐਟਲਾਂਟਿਕ ਡਾਇਰੈਕਟ ਇਹਦੇ ਵਿੱਚ ਵਰਕ ਵੀ ਮਿਲਦਾ ਹੈ ਤੇ ਨਾਲ ਤੁਸੀਂ PR ਵੀ ਕਨਫਰਮ ਹੋਵੋਗੇ।
ਠੀਕ ਹੈ ਮੈਮ।
ਹਾਂਜੀ।
ਬਹੁਤ ਸਾਰੇ ਕਾਲਰ ਨੇ ਜਿਹੜੇ ਵੇਟਿੰਗ ਦੇ ਵਿੱਚ ਜਾਂ ਮਿਸ ਕਾਲ ਹੈ, ਤੁਹਾਨੂੰ ਬੈਕ ਕਾਲ ਕੱਲ ਮਾਰਨਿੰਗ ਚ ਆਊਗੀ, ਤੁਸੀਂ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਜਿੰਨੀਆਂ ਕਾਲਾਂ ਅਸੀਂ ਲੈ ਸਕਦੇ ਹਾਂ ਵਿੱਚ ਵਿੱਚ ਲੈਂਦੇ ਰਵਾਂਗੇ। ਮੈਮ, PNP programme ਨੂੰ ਲੈ ਕੇ ਵੀ ਇੱਕ ਬੜੀ ਵਾਇਰਲ ਹੋ ਰਹੀ ਹੈ ਨਿਊਜ਼ ਵਗੈਰਾ ਹਨਾ, ਅਪਡੇਟ ਹੋ ਰਹੀ ਹੈ ਕਿ ਉਸ ਦੇ ਵਿੱਚ ਤਕਰੀਬਨ 50% ਤੋਂ ਵੱਧ ਜਿਹੜਾ ਹੈ ਸਟੂਡੈਂਟ ਨੂੰ ਕਟੌਤੀ ਕੀਤੀ ਗਈ ਹੈ, ਯਾਨੀ ਕਿ ਬਹੁਤ ਘੱਟ ਬੱਚਿਆਂ ਨੂੰ ਐਂਟਰਟੇਨ ਕੀਤਾ ਜਾਊਗਾ ਹਨਾ। ਉਸ ਦੇ ਵਿੱਚ ਵੀ ਸਿਰਫ ਹੈਲਥ ਕੇਅਰ ਵਾਲੇ ਬੱਚੇ ਹੀ ਜਿਹੜੇ ਉਹਨਾਂ ਨੇ ਕਿਹਾ ਵੀ ਜਾਂ ਸਕਿਲਡ ਵਰਕਰ ਜਿਹੜੇ ਹੈਗੇ ਆ। ਕੀ ਲੱਗਦਾ ਕਿਸ ਤਰ੍ਹਾਂ ਦੇ ਕਿਵੇਂ ਹੁਣ ਵਰਕ ਵੀਜ਼ੇ ਤੱਕ ਕਿਵੇਂ ਪਹੁੰਚ ਸਕਦਾ ਸਟੂਡੈਂਟ?
ਸਰ ਦੇਖੋ, ਵਰਕ ਵੀਜ਼ਾ ਲੈਣ ਲਈ ਇੱਕ ਤਾਂ ਆਪਸ਼ਨ ਹੈ ਕਿ ਜੇ ਤੁਸੀਂ ਇੰਡੀਆ ਤੋਂ ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਹੋ ਤੇ ਤੁਸੀਂ ਪਹਿਲਾਂ ਪ੍ਰੋਗਰਾਮ ਚੈੱਕ ਕਰਨਾ ਹੈ ਕਿ ਉਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਬਾਅਦ ਚ ਵਰਕ ਪਰਮਿਟ ਮਿਲ ਵੀ ਰਿਹਾ ਹੈ ਕਿ ਨਹੀਂ। ਜਿਵੇਂ ਤੁਸੀਂ ਆਪ ਹੀ ਦੱਸਿਆ ਕਿ ਹੈਲਥ ਕੇਅਰ ਪ੍ਰੋਗਰਾਮ ਬਹੁਤ ਜ਼ਿਆਦਾ ਉੱਥੇ ਡਿਮਾਂਡ ਦੇ ਵਿੱਚ ਹੈ। ਇਸ ਤੋਂ ਇਲਾਵਾ ਵੀ ਕੰਸਟਰਕਸ਼ਨ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਟੈਕਨੀਕਲ ਪ੍ਰੋਗਰਾਮਸ ਹੈ, ਜਿਹੜੇ ਵੋਕੇਸ਼ਨਲ ਕੋਰਸਸ ਹੈ, ਉਹ ਵੀ ਡਿਮਾਂਡ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਬਾਅਦ ਚ ਵਰਕ ਪਰਮਿਟ ਵੀ ਹੈ ਤੇ PR ਵੀ ਹੈ। ਇਹ ਅਸੈਸਮੈਂਟ ਅਸੀਂ ਆਲਰੇਡੀ ਇੰਡੀਆ ਦੇ ਵਿੱਚ ਹੀ ਕਰਨੀ ਹੈ। ਤੇ ਇਸ ਤੋਂ ਇਲਾਵਾ ਡਾਇਰੈਕਟ ਵਰਕ ਪਰਮਿਟ ਪ੍ਰੋਗਰਾਮ ਹੈ and it is about PNP ਕਿ ਜਿੱਥੇ ਲੱਗਦਾ ਹੈ ਕਿ ਹੁਣ ਕੋਟਾ ਜਿਹੜਾ ਹੈ ਉਹ ਘੱਟ ਹੋ ਰਿਹਾ ਹੈ। ਐਕਚੁਅਲ 'ਚ ਜਦੋਂ ਵੀ ਕੋਈ ਵੀ ਈਅਰ ਸਟਾਰਟ ਹੁੰਦਾ ਹੈ, ਹਰ ਇੱਕ ਪ੍ਰੋਵਿੰਸ ਨੂੰ ਇੱਕ ਕੋਟਾ ਪ੍ਰੋਵਾਈਡ ਕੀਤਾ ਜਾਂਦਾ ਹੈ ਕਿ ਤੁਸੀਂ ਇਸ ਸਾਲ ਇੰਨੇ ਕੈਂਡੀਡੇਟਸ ਨੂੰ ਹੀ ਬੁਲਾ ਸਕਦੇ ਹੋ, ਇਨਵੀਟੇਸ਼ਨ ਦੇ ਸਕਦੇ ਹੋ। ਉਹ ਬਿਲਕੁਲ ਚੱਲ ਰਿਹਾ, ਬਟ ਐਦਾਂ ਦੀ ਕੋਈ ਨਿਊਜ਼ ਨਹੀਂ ਹੈ ਕਿ ਕਿਤੇ ਇਹ ਮੈਂਸ਼ਨਡ ਹੈ ਕਿ 55% ਜਿਹੜਾ ਹੈ ਇੰਨਾ ਜ਼ਿਆਦਾ ਵੱਡਾ ਡ੍ਰੌਪ ਕਿਸੇ ਪ੍ਰੋਵਿੰਸ ਨੂੰ ਦਿੱਤਾ ਗਿਆ ਹੈ। ਕੋਟਾ ਪਹਿਲਾਂ ਨਾਲੋਂ ਘੱਟ ਹੋਇਆ ਹੈ, ਬਟ ਇੰਨਾ ਘੱਟ ਨਹੀਂ ਹੋਇਆ ਕਿ 55% ਦਾ ਅਸੀਂ ਰੇਸ਼ੋ ਦੇਖੀਏ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਸੰਦੀਪ ਗੱਲ ਕਰ ਰਹੀ ਹਾਂ ਮੋਗੇ ਤੋਂ।
ਸਤਿ ਸ਼੍ਰੀ ਅਕਾਲ।
ਐਂਡ ਮੈਂ GNM pass out ਹਾਂ। ਐਂਡ ਮੇਰੀ ਕੁਐਰੀ ਸਰ Australia ਦੇ ਲਈ ਸੀ ਐਂਡ ਮੇਰੀ ਸਰ goviza ਕੰਸਲਟੈਂਸੀ ਦੇ ਵਿੱਚ ਮੈਂ ਕਾਲ ਕੀਤੀ ਸੀ, ਬਟ ਇਹਨਾਂ ਦੇ ਸਰ ਕਾਉਂਸਲਰ ਵੱਲੋਂ ਮੈਨੂੰ ਇਹ ਇਨਫੋਰਮੇਸ਼ਨ ਮਿਲੀ ਕਿ ਤੁਹਾਨੂੰ ਟ੍ਰੇਨਿੰਗ ਲੈਣੀ ਪਏਗੀ। ਦਾ ਥਿੰਗ is ਕਿ ਮੈਂ ਟ੍ਰੇਨਿੰਗ ਕੁਆਲੀਫਾਈ ਕਰ ਸਕਾਂ ਨਾ ਕਰ ਸਕਾਂ, ਹੁਣ ਮੈਨੂੰ ਇਹ ਡਾਊਟ ਹੈ, ਮੈਨੂੰ ਅਪਲਾਈ ਕਰਨ 'ਚ ਵੀ ਡਰ ਲੱਗ ਰਿਹਾ ਹੁਣ ਇਸ ਚੀਜ਼ ਤੋਂ।
That's a very good question, ma'am, because ਇਹ ਕੰਸਰਨ ਸਾਨੂੰ ਆਲਮੋਸਟ ਸਾਰੇ ਕੈਂਡੀਡੇਟਸ ਤੋਂ ਹੀ ਮਿਲ ਰਿਹਾ ਹੈ। ਬਟ ਇੱਕ ਮੈਂ ਇਹ ਪਰਸਨਲੀ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੀ ਹਾਂ, because I talked on myself, मैंने खुद बात की है आगे जो हमारा प्रोग्राम है जिनके साथ हम रिक्रूटमेंट पार्टनरशिप में हैं, and they said कि that's why we are getting that program, that's why we are getting that employment contract, because we are already providing them Australian certified training. ਜੇ ਇਹ ਪ੍ਰੋਗਰਾਮ ਦੇ ਵਿੱਚ ਤੁਸੀਂ ਅਪਲਾਈ ਕਰਨਾ, ਜੇ ਤੁਸੀਂ ਬਿਲਕੁਲ ਇਹ ਸੋਚਦੇ ਹੋ ਕਿ ਕੱਲ ਨੂੰ ਤੁਸੀਂ PR level ਤੱਕ ਜਾਓ, because nurses ਦਾ ਜਿਹੜਾ ਪ੍ਰੋਗਰਾਮ ਹੈ ma'am, that's a quite professional program. ਤੁਸੀਂ ਕਿਸੇ ਨੂੰ ਕਿਵੇਂ ਹੈਂਡਲ ਕਰਨਾ ਹੈ, ਇਹ ਨਾ ਹੋਵੇ ਕਿ ਮੰਨ ਲਓ ਇੰਡੀਆ ਦਾ ਕਲਚਰ ਤੇ Australia ਦਾ ਕਲਚਰ ਬਹੁਤ ਡਿਫਰੈਂਟ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਪੈਂਦੀ ਹੈ, ਤੁਹਾਨੂੰ ਇਹੀ ਨਹੀਂ ਪਤਾ ਤੁਸੀਂ ਐਕਟ ਕਿਵੇਂ ਕਰਨਾ ਹੈ, ਤੁਸੀਂ ਹੈਂਡਲ ਕਿਵੇਂ ਕਰਨਾ ਹੈ। That's why ਜਿਹੜਾ ਸਾਡੇ ਰਿਕਰੂਟਮੈਂਟ ਪਾਰਟਨਰ ਹੈ, ਉਹਨਾਂ ਦੀ ਇਹ ਕੰਡੀਸ਼ਨ ਹੈ ਕਿ ਅਸੀਂ ਕੈਂਡੀਡੇਟਸ ਨੂੰ ਇੰਡੀਆ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਆਨਲਾਈਨ ਟ੍ਰੇਨਿੰਗ ਪ੍ਰੋਵਾਈਡ ਕਰਨੀ ਹੈ।
ਤੇ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਟੈਸਟ ਨਹੀਂ ਹੈ, ਤੁਸੀਂ ਕੋਈ ਸਰਟੀਫਿਕੇਸ਼ਨ ਜਿਹੜੀ ਹੈ, ਕੋਈ ਟੈਸਟ ਕਲੀਅਰ ਨਹੀਂ ਕਰਨਾ। ਸਿਰਫ ਆਨਲਾਈਨ ਜਿਹੜੀ ਇੱਕ ਟ੍ਰੇਨਿੰਗ ਹੈ, 1 ਘੰਟੇ ਦੀ ਹਫਤੇ ਦੇ ਵਿੱਚ ਇੱਕ ਵਾਰੀ ਤੁਸੀਂ ਲੈਣੀ ਹੈ, ਜਿਹਦੇ ਵਿੱਚ ਉਹ ਤੁਹਾਨੂੰ ਪ੍ਰੋਫੈਸ਼ਨਲ ਜਿਹੜਾ ਤਰੀਕਾ ਹੈ ਕੰਮ ਕਰਨ ਦਾ, ਉਹ ਸਿਖਾਣਗੇ। ਤੇ ਇਸ ਤੋਂ ਇਲਾਵਾ ਅਸੀਂ ਇਹ ਵੀ ਗੱਲ ਕੀਤੀ ਸੀਗੀ ਕਿ ਤੁਸੀਂ ਕੈਂਡੀਡੇਟ ਨੂੰ ਆਫਟਰ ਗੈਟਿੰਗ 407 ਵੀਜ਼ਾ, ਜਿਹੜਾ ਇਹ ਵਰਕ ਪਰਮਿਟ ਹੈ, ਮਿਲਣ ਤੋਂ ਬਾਅਦ ਤੁਸੀਂ ਇਨਸਾਈਡ Australia ਵੀ ਟ੍ਰੇਨਿੰਗ ਦੇ ਦਿਓ, ਬਟ ਦੇ ਸੈਡ ਕਿ ਇੱਦਾਂ ਦਾ ਨਹੀਂ ਹੋ ਸਕਦਾ, because ਜੇ ਬੱਚੇ ਕੋਲ ਆਲਰੇਡੀ ਵਰਕ ਪਰਮਿਟ ਹੈ, ਵਰਕ ਪਰਮਿਟ ਤੇ ਆਪਾਂ ਬੁਲਾ ਕੇ ਕਿਸੇ ਨੂੰ ਟ੍ਰੇਨਿੰਗ ਨਹੀਂ ਦੇ ਸਕਦੇ, ਕਿਉਂਕਿ ਟ੍ਰੇਨਿੰਗ ਵੀਜ਼ਾ ਡਿਫਰੈਂਟ ਵੀਜ਼ਾ ਹੈ, study visa ਡਿਫਰੈਂਟ ਵੀਜ਼ਾ ਹੈ। ਤੇ ਜੇ ਤੁਸੀਂ ਵਰਕ ਪਰਮਿਟ ਲੈਂਦੇ ਹੋ ਤਾਂ ਪਹਿਲਾਂ ਦਿਨ ਤੋਂ ਹੀ ਤੁਸੀਂ ਆਪਣੀ ਜੁਆਇਨਿੰਗ ਜਿਹੜੀ ਹੈ ਉਹ ਕੰਮ ਤੇ ਦੇਣੀ ਹੁੰਦੀ ਹੈ। That's why they are providing online training, ਕਿ ਤੁਸੀਂ ਆਨਲਾਈਨ ਟ੍ਰੇਨਿੰਗ ਦੇ ਵਿੱਚ ਕਿ ਕਿਵੇਂ ਤੁਸੀਂ ਪ੍ਰੋਫੈਸ਼ਨਲੀ ਉੱਥੇ ਕੰਮ ਕਰਨਾ ਹੈ ਤੇ ਕੀ ਕੀ ਜੌਬ ਰਿਸਪੌਂਸਿਬਿਲਿਟੀ ਤੁਹਾਡੀ ਉੱਥੇ ਰਹੇਗੀ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਗਵਰਨਮੈਂਟ ਪ੍ਰੋਜੈਕਟ ਵੀ ਇਨਵੋਲਵ ਨੇ, because ਉਹਨਾਂ ਨੂੰ ਪਤਾ ਹੈ ਕਿ ਜਿੰਨੇ ਵੀ ਕੈਂਡੀਡੇਟ ਉੱਥੇ ਪਲੇਸਮੈਂਟ ਜਿਨ੍ਹਾਂ ਨੂੰ ਦਿੱਤੀ ਜਾ ਰਹੀ ਹੈ, ਉਹ ਸਾਰੇ ਟ੍ਰੇਨਿੰਗ ਲੈ ਕੇ ਉੱਥੇ ਆ ਰਹੇ ਨੇ।